ਨਿਊਜ਼ੀਲੈਂਡ ਅੱਠ ਦਸੰਬਰ ਦੋ ਹਜ਼ਾਰ ਪੱਚੀ ਤੋਂ ਦੋ ਨਵੇਂ ਮੌਸਮੀ work visa, global workforce seasonal visa ਅਤੇ ਪੀਕ ਸੀਜ਼ਨਲ ਵੀਜ਼ਾ ਦੇ ਲਈ ਅਰਜ਼ੀਆਂ ਖੋਲ੍ਹੇਗਾ, ਜੋ ਕਿ ਮਾਨਤਾ ਪ੍ਰਾਪਤ ਮਾਲਕ ਵਰਕ ਵੀਜ਼ਾ ਢਾਂਚੇ ਦੇ ਤਹਿਤ ਹਨ। ਇਮੀਗ੍ਰੇਸ਼ਨ ਨਿਊਜ਼ੀਲੈਂਡ ਨੇ ਕਿਹਾ ਹੈ ਕਿ ਨਵੇਂ ਵਿਕਲਪਾਂ ਨੂੰ ਮਾਨਤਾ ਪ੍ਰਾਪਤ ਮਾਲਕਾਂ ਦੇ ਲਈ ਦੁਰਵਰਤੋਂ ਨੂੰ ਰੋਕਣ ਦੇ ਲਈ ਸੁਰੱਖਿਆ ਉਪਾਵਾਂ ਨੂੰ ਬਣਾਈ ਰੱਖਦੇ ਹੋਏ ਅਸਲ ਮੌਸਮੀ ਭੂਮਿਕਾਵਾਂ ਦੇ ਲਈ ਕਾਮਿਆਂ ਨੂੰ ਨਿਯੁਕਤ ਕਰਨਾ ਆਸਾਨ ਬਣਾਉਣ ਦੇ ਲਈ ਤਿਆਰ ਕੀਤਾ ਗਿਆ ਹੈ। ਗਲੋਬਲ ਵਰਕਫੋਰਸ ਸੀਜ਼ਨਲ ਵੀਜ਼ਾ ਲੰਬੇ ਸਮੇਂ ਦੇ ਮੌਸਮੀ ਕੰਮ ਦੇ ਲਈ ਹੈ ਅਤੇ ਤਿੰਨ ਸਾਲਾਂ ਤੱਕ ਦੇ ਵੀਜ਼ੇ ਦੀ ਆਗਿਆ ਦਿੰਦਾ ਹੈ। ਇਸ ਸ਼੍ਰੇਣੀ ਦੇ ਅਧੀਨ ਭਰਤੀ ਕਰਨ ਵਾਲੇ ਮਾਲਕਾਂ ਨੂੰ ਅੰਤਰਰਾਸ਼ਟਰੀ ਪੱਧਰ ਉੱਤੇ ਪ੍ਰਵਾਨਿਤ ਭੂਮਿਕਾਵਾਂ ਦੇ ਲਈ ਭਰਤੀ ਕਰਨ ਤੋਂ ਪਹਿਲਾਂ ਲੇਬਰ ਮਾਰਕੀਟ ਟੈਸਟ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ। ਬਿਨੈਕਾਰਾਂ ਨੇ ਪਿਛਲੇ ਛੇ ਸਾਲਾਂ ਦੇ ਅੰਦਰ ਘੱਟੋ-ਘੱਟ ਤਿੰਨ ਸੀਜ਼ਨ ਸੰਬੰਧਿਤ ਅਨੁਭਵ ਪੂਰੇ ਕੀਤੇ ਹੋਣੇ ਚਾਹੀਦੇ ਨੇ ਅਤੇ ਹਰ ਸਾਲ ਨਿਊਜ਼ੀਲੈਂਡ ਤੋਂ ਬਾਹਰ ਤਿੰਨ ਮਹੀਨੇ ਬਿਤਾਏ ਹੋਣੇ ਚਾਹੀਦੇ ਨੇ। ਅੰਗਰੇਜ਼ੀ ਭਾਸ਼ਾ ਦੀ ਜਾਂਚ ਦੀ ਲੋੜ ਨਹੀਂ ਹੋਵੇਗੀ। ਪੀਕ ਸੀਜ਼ਨਲ ਵੀਜ਼ਾ ਥੋੜ੍ਹੇ ਸਮੇਂ ਦੇ ਪੀਕ ਪੀਰੀਅਡਾਂ ਉੱਤੇ ਨਿਸ਼ਾਨਾ ਬਣਾਇਆ ਗਿਆ, ਜੋ ਸੱਤ ਮਹੀਨਿਆਂ ਤੱਕ ਚੱਲਦਾ ਹੈ।